ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabirashifaltv ਦੇ ਉੱਪਰ। ਦੋਸਤੋ, ਆਪਣੀ ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਲੈ ਕੇ ਆਏ ਹਾਂ, ਕਿਉਂਕਿ ਕੁੰਭ ਰਾਸ਼ੀ ਅਤੇ ਤੁਲਾ ਰਾਸ਼ੀ ਵਾਲਿਓ ਮਠਿਆਈ ਵੰਡਣ ਦੇ ਲਈ ਤਿਆਰ ਹੋ ਜਾਓ, ਕਿਉਂਕਿ ਹੁਣ ਭਗਵਾਨ ਸੂਰਜ ਦੇਵ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਤੁਹਾਡੇ ਤੇ ਬਣ ਚੁੱਕੀ ਹੈ। ਤੁਸੀਂ ਹੁਣ ਹੋ ਜਾਓਗੇ ਧਨ ਦੇ ਨਾਲ ਮਾਲਾ ਮਾਲ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਭਗਵਾਨ ਸੂਰਜ ਦੇਵ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਉਹਨਾਂ ਦੀ ਸਦੈਵ ਕਿਰਪਾ ਤੁਹਾਡੇ ਤੇ ਨਾਲ 12 ਰਾਸ਼ੀਆਂ ਦੇ ਉੱਪਰ ਬਣ ਜਾਵੇ ਤੇ 12 ਹੀ ਰਾਸ਼ੀਆਂ ਨੂੰ ਧਨ ਦੇ ਨਾਲ ਮਾਲਾ ਮਾਲ ਕਰ ਦੇਣ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਤੁਹਾਨੂੰ ਅੱਜ ਤੋਂ ਪੂਰੇ 10 ਦਿਨਾਂ ਤੱਕ ਬਹੁਤ ਹੀ ਵੱਡੀਆਂ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਤੁਸੀਂ ਇਸ ਗੱਲ ਨੂੰ ਸਹੀ ਸੁਣਿਆ ਹੈ। ਇਹਨਾਂ 10 ਦਿਨਾਂ ਦੇ ਅੰਦਰ ਤਿੰਨ ਵੱਡੀਆਂ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਤੇ ਬਹੁਤ ਹੀ ਜਿਸ ਦੇ ਨਾਲ ਤੁਹਾਡੇ ਘਰ ਦਾ ਮਾਹੌਲ ਪੋਜ਼ਿਟਿਵ ਬਣ ਜਾਵੇਗਾ। ਇਸ ਸਮੇਂ ਭਗਵਾਨ ਸੂਰਜ ਦੇਵ ਤੁਹਾਡੇ ਤੇ ਬਹੁਤ ਜ਼ਿਆਦਾ ਪ੍ਰਸੰਨ ਹੋ ਚੁੱਕੇ ਹਨ, ਮਿਹਰਬਾਨ ਹੋ ਚੁੱਕੇ ਹਨ, ਆਪਣੀ ਕਿਰਪਾ ਤੁਹਾਡੇ ਤੇ ਵਰਸਾਉਣ ਵਾਲੇ ਹਨ। ਇਹਨਾਂ 10 ਦਿਨਾਂ ਦੇ ਅੰਦਰ ਪੂਰੇ 5 ਸਾਲਾਂ ਬਾਅਦ ਬਹੁਤ ਹੀ ਵੱਡਾ ਮਹਾਦੁਰਲੱਭ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ। ਇਹੋ ਜਿਹੇ ਦੁਰਲੱਭ ਯੋਗ ਕਦੇ-ਕਦੇ ਹੀ ਬਣਦੇ ਹਨ। ਇਸ ਸਮੇਂ ਗ੍ਰਹਿ ਨਕਸ਼ਤਰਾਂ ਦੇ ਵਿੱਚ ਵੱਡਾ ਬਦਲਾਵ ਹੋਣ ਜਾ ਰਿਹਾ ਹੈ। ਗ੍ਰਹਿ ਨਕਸ਼ਤਰਾਂ ਦੀ ਬਦਲਦੀ ਹੋਈ ਚਾਲ ਤੁਹਾਨੂੰ ਵੱਡਾ ਲਾਭ ਦੇ ਕੇ ਜਾਵੇਗੀ। ਦੋਸਤੋ, ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਇਹਨਾਂ ਦਿਨਾਂ ਦੇ ਅੰਦਰ ਭਗਵਾਨ ਸੂਰਜ ਦੇਵ ਦੀ ਕਿਰਪਾ ਨਾਲ ਯੋਗ, ਪੁਸ਼ਕਰ ਯੋਗ ਦੇ ਨਾਲ ਹੀ ਰਾਜ ਯੋਗ ਦਾ ਕਾਰਜ ਸਿੱਧੀ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ, ਧਨ ਯੋਗ, ਰਾਜ ਨਿਰਮਾਣ ਯੋਗ ਤੇ ਸੁਭਾਗੇਮਾਨ ਯੋਗ ਬਣਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਨਾਲ ਇਸ ਸਮੇਂ ਤੁਹਾਨੂੰ ਆਪਣੀ ਕਿਸਮਤ ਦਾ ਪੂਰਾ ਹੀ ਸਾਥ ਮਿਲਣ ਵਾਲਾ ਹੈ। ਜੋ ਵੀ ਤੁਸੀਂ ਮਿਹਨਤ ਕੀਤੀ ਸੀ, ਉਸ ਦੇ ਨਾਲ ਤੁਹਾਨੂੰ ਚੰਗੇ ਨਤੀਜੇ ਸਾਹਮਣੇ ਆ ਕੇ ਮਿਲਣ ਵਾਲੇ ਹਨ। ਮੰਨ ਕੇ ਚੱਲੋ ਤੁਹਾਡੀ ਮਿਹਨਤ ਹੁਣ ਰੰਗ ਲਿਆਵੇਗੀ। ਇਹਨਾਂ ਦਿਨਾਂ ਦੇ ਵਿੱਚ ਤੁਹਾਡੇ ਕਰਮਾਂ ਦੇ ਅਨੁਸਾਰ ਤੁਹਾਨੂੰ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ ਤੇ ਇਹਨਾਂ ਖੁਸ਼ਖਬਰੀਆਂ ਨੂੰ ਸੁਣ ਕੇ ਤੁਸੀਂ ਖੁਸ਼ੀ ਦੇ ਨਾਲ ਝੂਮ ਉਠੋਗੇ, ਨੱਚਣ ਲੱਗੋਗੇ, ਕਿਉਂਕਿ ਇਹ ਖੁਸ਼ਖਬਰੀ ਤੁਹਾਡੇ ਲਈ ਪੂਰੇ 5 ਸਾਲਾਂ ਦੇ ਬਾਅਦ ਆਈ ਹੈ। ਇੰਨੀ ਵੱਡੀ ਖੁਸ਼ਖਬਰੀ 5 ਸਾਲਾਂ ਦੇ ਬਾਅਦ ਤੁਹਾਨੂੰ ਮਿਲਣ ਜਾ ਰਹੀ ਹੈ, ਕਿਉਂਕਿ ਇੰਨੇ ਦੁਰਲੱਭ ਸੰਜੋਗ ਤੁਹਾਡੀ ਜ਼ਿੰਦਗੀ ਵਿੱਚ ਬਣਨ ਵਾਲੇ ਹਨ।
5 ਸਾਲਾਂ ਦੇ ਬਾਅਦ ਸੰਜੋਗ ਤੁਹਾਡੀ ਜ਼ਿੰਦਗੀ ਵਿੱਚ ਆਇਆ ਹੈ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਕਾਫੀ ਸਮੇਂ ਤੋਂ ਰਿਸ਼ਤਿਆਂ ਨੂੰ ਲੈ ਕੇ ਰੁਕਾਵਟਾਂ ਆ ਰਹੀਆਂ ਸਨ, ਉਹ ਰੁਕਾਵਟਾਂ ਤੁਹਾਡੀਆਂ ਸਾਰੀਆਂ ਹੀ ਹੁਣ ਦੂਰ ਹੋ ਜਾਣਗੀਆਂ। ਤੁਹਾਡੀ ਕੁੰਡਲੀ ਦੇ ਦੋਸ਼ ਦੂਰ ਹੋ ਜਾਣਗੇ। ਇਸ ਲਈ ਸਾਰੇ ਹੀ ਕੰਮਾਂ ਨੂੰ ਛੱਡ ਕੇ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਅੱਜ ਦੀ ਇਹ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਰਹਿਣ ਵਾਲੀ ਹੈ ਤੇ ਤੁਹਾਡੇ ਲਈ ਲਾਭਦਾਇਕ ਵੀ ਹੋਵੇਗੀ। ਜੇਕਰ ਸਾਡੀਆਂ ਦੱਸੀਆਂ ਹੋਈਆਂ ਕੁਝ ਮਹੱਤਵਪੂਰਨ ਗੱਲਾਂ ਨੂੰ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲਓਗੇ, ਸਾਵਧਾਨੀਆਂ ਵਰਤਣੀਆਂ ਸ਼ੁਰੂ ਕਰ ਦਿਓਗੇ, ਤਾਂ ਤੁਸੀਂ ਮੰਨ ਕੇ ਚੱਲੋ ਤੁਹਾਡੀ ਜ਼ਿੰਦਗੀ ਵਿੱਚ ਖੁਸ਼ਹਾਲੀ ਆ ਜਾਵੇਗੀ, ਜਿਸ ਨਾਲ ਕਿ ਇਸ ਸਮੇਂ ਦਾ ਵੱਧ ਤੋਂ ਵੱਧ ਲਾਭ ਤੁਹਾਨੂੰ ਮਿਲ ਜਾਵੇਗਾ। ਅੱਜ ਦੀ ਵੀਡੀਓ ਨਸੀਬ ਵਾਲਾ ਹੀ ਦੇਖ ਪਾਵੇਗਾ, ਕਿਉਂਕਿ ਤੁਸੀਂ ਸਭ ਤੋਂ ਪਹਿਲਾਂ ਸਮਝ ਲਓ, ਸਮੇਂ ਦਾ ਤੁਹਾਨੂੰ ਪੂਰਾ ਹੀ ਸਾਥ ਮਿਲਣ ਵਾਲਾ ਹੈ। ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਭਗਵਾਨ ਸੂਰਜ ਦੇਵ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦੇਣ, ਤਾਂ ਕਿ ਉਹਨਾਂ ਦੀ ਕਿਰਪਾ ਤੁਹਾਡੇ ਉੱਪਰ ਹੋ ਜਾਵੇ ਤੇ ਤੁਸੀਂ ਰਿੱਧੀਆਂ ਸਿੱਧੀਆਂ ਨੂੰ ਪ੍ਰਾਪਤ ਕਰ ਲਓ। ਜੇਕਰ ਕਾਫੀ ਸਮੇਂ ਤੋਂ ਇੰਨੀ ਜ਼ਿਆਦਾ ਮਿਹਨਤ ਕਰ ਰਹੇ ਸੀ, ਪਰ ਮਿਹਨਤ ਦਾ ਫਲ ਤੁਹਾਨੂੰ ਨਹੀਂ ਸੀ ਮਿਲ ਰਿਹਾ। ਜਿਸ ਵੀ ਜੌਬ ਦੇ ਲਈ ਤੁਸੀਂ ਇੰਟਰਵਿਊ ਦੇਣ ਲਈ ਜਾਂਦੇ ਹੋ, ਉਸ ਵਿੱਚ ਰਿਜੈਕਸ਼ਨ ਮਿਲ ਜਾਂਦੀ ਸੀ, ਤਾਂ ਹੁਣ ਤੁਹਾਨੂੰ ਮਨਚਾਹੀ ਜੌਬ ਦੀ ਸੰਭਾਵਨਾ ਹੈ, ਕਿਉਂਕਿ ਸਮਾਂ ਤੁਹਾਡੇ ਪੱਖ ਵਿੱਚ ਹੈ। ਬਹੁਤ ਜ਼ਿਆਦਾ ਲਾਭਦਾਇਕ ਸਮਾਂ ਸਾਬਿਤ ਹੋਵੇਗਾ। ਤੁਹਾਡੇ ਗ੍ਰਹਿ ਇਹਨਾਂ ਦਿਨਾਂ ਦੇ ਵਿੱਚ ਪਰਿਵਰਤਨ ਹੋਣਗੇ, ਜਿਨ੍ਹਾਂ ਦੀ ਲਾਭ ਦੀ ਸਥਿਤੀ ਬਣਦੀ ਹੋਈ ਨਜ਼ਰ ਆ ਰਹੀ ਹੈ। ਗ੍ਰਹਿ ਨਕਸ਼ਤਰਾਂ ਦੀ ਸਥਿਤੀ ਪੂਰੀ ਤਰ੍ਹਾਂ ਤੁਹਾਡੇ ਪੱਖ ਵਿੱਚ ਰਹੇਗੀ। ਇਸ ਸਮੇਂ ਤੁਹਾਨੂੰ ਦੱਸਣਾ ਚਾਹਾਂਗੇ ਕਿ ਇਸ ਨਾਲ ਸੰਬੰਧਿਤ ਉਹਨਾਂ ਦੇ ਕੈਰੀਅਰ ਸੰਬੰਧੀ ਕੋਈ ਖੁਸ਼ਖਬਰੀ ਤੁਹਾਨੂੰ ਮਿਲ ਸਕਦੀ ਹੈ, ਉਹਨਾਂ ਨੂੰ ਕੋਈ ਜੌਬ ਮਿਲ ਸਕਦੀ ਹੈ, ਜਿਸ ਦੇ ਨਾਲ ਘਰ ਪਰਿਵਾਰ ਦਾ ਮਾਹੌਲ ਕੁਝ ਨਵਾਂ ਬਣ ਜਾਵੇਗਾ। ਪੜ੍ਹਾਈ ਨਾਲ ਸੰਬੰਧਿਤ ਵੀ ਬੱਚਿਆਂ ਵੱਲੋਂ ਤੁਹਾਨੂੰ ਕੋਈ ਗੁੱਡ ਨਿਊਜ਼ ਸੁਣਨ ਨੂੰ ਮਿਲ ਸਕਦੀ ਹੈ, ਜਿਹੜੇ ਬੱਚੇ ਤੁਹਾਡੇ ਕੇ ਨਾਮ ਤੁਹਾਡਾ ਸਕੂਲ ਵਿੱਚ ਰੌਸ਼ਨ ਕਰ ਸਕਦੇ ਹਨ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਘਰ ਪਰਿਵਾਰ ਵਿੱਚ ਵਿਆਹ ਜਾਂ ਫਿਰ ਮੰਗਣੀ ਸੰਬੰਧੀ ਮੰਗਲ ਕੰਮਾਂ ਦੀ ਰੂਪਰੇਖਾ ਵੀ ਬਣਦੀ ਹੋਈ ਨਜ਼ਰ ਆ ਰਹੀ ਹੈ। ਇਹ ਉਹ ਸਮਾਂ ਹੋਵੇਗਾ ਜਦੋਂ ਤੁਸੀਂ ਆਪਣੀ ਨਵੀਂ ਗੱਡੀ ਜਾਂ ਫਿਰ ਮਕਾਨ ਵੀ ਖਰੀਦ ਸਕਦੇ ਹੋ, ਪ੍ਰਾਪਰਟੀ ਖਰੀਦ ਸਕਦੇ ਹੋ। ਇਸ ਵਿੱਚ ਵੀ ਤੁਹਾਨੂੰ ਚੰਗਾ ਦੁੱਗਣਾ ਲਾਭ ਹੁੰਦਾ ਹੋਇਆ ਨਜ਼ਰ ਆਵੇਗਾ। ਇਹ ਵੀ ਇੱਛਾ ਹੁਣ ਤੁਹਾਡੀ ਜਲਦ ਹੀ ਪੂਰੀ ਹੋ ਜਾਵੇਗੀ। ਪਿਛਲੇ ਕੁਝ ਸਮੇਂ ਤੋਂ ਰੁਕੇ ਹੋਏ ਕੰਮ ਹੁਣ ਤੁਹਾਡੇ ਸਫਲਤਾਪੂਰਵਕ ਪੂਰੇ ਹੋਣਗੇ। ਤੇ ਨਾਲ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਤੁਹਾਡੀ ਤਰੱਕੀ ਵੇਖ ਕੇ, ਤੁਹਾਨੂੰ ਸਫਲ ਹੁੰਦਾ ਵੇਖ ਕੇ ਤੁਹਾਡੇ ਜਿਹੜੇ ਦੁਸ਼ਮਣ ਹਨ ਹੈਰਾਨ ਰਹਿ ਜਾਣਗੇ, ਪਰ ਉਹਨਾਂ ਦੁਸ਼ਮਣਾਂ ਦਾ ਵੀ ਕੋਈ ਮਾੜਾ ਪ੍ਰਭਾਵ ਤੁਹਾਡੇ ਉੱਤੇ ਨਹੀਂ ਪੈਣ ਵਾਲਾ। ਬੇਝਿਜਕ ਹੋ ਕੇ ਤੁਸੀਂ ਅੱਗੇ ਵਧਣਾ ਹੈ ਤੇ ਨਾਲ ਹੀ ਨਾਲ ਇਸ ਸਮੇਂ ਵਿੱਚ ਜਿੰਨਾ ਵੀ ਸੰਭਵ ਹੋ ਸਕੇ ਗਰੀਬ ਅਤੇ ਲੋੜਵੰਦ ਲੋਕਾਂ ਦੀ ਮਦਦ ਕਰਨੀ ਹੈ।
ਲੋਕਾਂ ਦੀ ਮਦਦ ਤਾਂ ਕਰੋਗੇ। ਜੇਕਰ ਤੁਹਾਨੂੰ ਹੁੰਦਾ ਹੋਇਆ ਨਜ਼ਰ ਆਵੇਗਾ ਕਿ ਕੋਈ ਲੋੜਵੰਦ ਹੈ, ਉਸ ਦੀ ਤੁਸੀਂ ਹੈਲਪ ਕਰ ਸਕਦੇ ਹੋ। ਕਿਸੇ ਨੂੰ ਅੰਨ ਦਾ ਦਾਨ, ਕੱਪੜੇ ਦਾ ਦਾਨ, ਜੋ ਵੀ ਤੁਹਾਡੇ ਕੋਲ ਸਰਦਾ ਬਣਦਾ ਹੋਵੇ ਉਹ ਦਾਨ ਜ਼ਰੂਰ ਕਰੋ। ਇਹ ਸਮਾਂ ਪੂਰਨ ਤੌਰ ਤੇ ਤੁਹਾਡੇ ਪੱਖ ਵਿੱਚ ਰਹੇਗਾ। ਇਸ ਸਮੇਂ ਤੁਸੀਂ ਸਾਰੇ ਹੀ ਕੰਮ ਯੋਜਨਾਬੱਧ ਤਰੀਕੇ ਨਾਲ ਕਰ ਸਕਦੇ ਹੋ। ਤੁਹਾਨੂੰ ਕੁੱਲ ਮਿਲਾ ਕੇ ਜ਼ਰੂਰ ਸਫਲਤਾ ਮਿਲ ਜਾਵੇਗੀ। ਕਿਸੇ ਸਲਾਹਯੋਗ ਕੰਮ ਦੀ ਵਜ੍ਹਾ ਨਾਲ, ਕਿਸੇ ਸ਼ਲਾਘਾਯੋਗ ਕੰਮ ਦੀ ਵਜ੍ਹਾ ਨਾਲ ਸਮਾਜ ਵਿੱਚ ਤੁਹਾਡਾ ਮਾਣ ਸਨਮਾਨ ਵਧੇਗਾ। ਕੋਈ ਅਜਿਹਾ ਕੰਮ ਤੁਸੀਂ ਕਰੋਗੇ ਜਿਸ ਨਾਲ ਤੁਹਾਡੀ ਸਮਾਜ ਵਿੱਚ ਕਾਫੀ ਜ਼ਿਆਦਾ ਤਾਰੀਫ ਕੀਤੀ ਜਾਵੇਗੀ। ਨੌਜਵਾਨ ਵਰਗ ਬਹੁਤ ਹੀ ਸਮੇਂ ਵਿੱਚ ਆਪਣੇ ਕੈਰੀਅਰ ਨੂੰ ਲੈ ਕੇ ਸੰਘਰਸ਼ ਕਰ ਰਹੇ ਸਨ, ਉਹਨਾਂ ਨੂੰ ਕੋਈ ਵੱਡੀ ਖੁਸ਼ਖਬਰੀ ਪ੍ਰਾਪਤ ਹੋ ਸਕਦੀ ਹੈ। ਜਿਹੜੇ ਲੋਕ ਬੇਰੁਜ਼ਗਾਰ ਹਨ, ਉਹਨਾਂ ਨੂੰ ਰੁਜ਼ਗਾਰ ਦੀ ਪ੍ਰਾਪਤੀ ਹੋਵੇਗੀ। ਫਿਰ ਵੀ ਤੁਸੀਂ ਇਸ ਕੰਮ ਦਾ ਲਾਭ ਉਠਾ ਸਕਦੇ ਹੋ। ਬਹੁਤ ਹੀ ਤੁਹਾਡੇ ਲਈ ਫਿਰ ਚੰਗਾ ਸਮਾਂ ਹੋਵੇਗਾ। ਵੈਸੇ ਤਾਂ ਜੋ ਵੀ ਕੰਮ ਕਰੋਗੇ ਸਫਲਤਾ ਮਿਲੇਗੀ। ਕਿਸੇ ਦੀ ਲੋੜ ਨਹੀਂ ਕਿ ਤੁਸੀਂ ਆਪ ਹੀ ਅੱਗੇ ਵਧਦੇ ਰਹਿਣਾ ਹੈ, ਫਿਰ ਸਫਲਤਾ ਤੁਹਾਡੇ ਕਦਮ ਚੁੰਮੇਗੀ। ਇਸ ਸਮੇਂ ਵਿੱਚ ਸਫਲਤਾਵਾਂ ਦੇ ਝੰਡੇ ਗੱਡ ਦਿਓਗੇ। ਬਹੁਤ ਹੀ ਹੁਣ ਤੁਹਾਨੂੰ ਤਰੱਕੀ ਮਿਲਣ ਵਾਲੀ ਹੈ ਤੇ ਤੁਹਾਨੂੰ ਪਹਿਲਾਂ ਹੀ ਚੌਕਸ ਕਰ ਦਿੱਤਾ ਗਿਆ ਹੈ ਕਿ ਮਨ ਵਿੱਚ ਬਹੁਤ ਹੀ ਸਰਲਤਾ ਦਾ ਭਾਵ ਰੱਖੋ, ਪ੍ਰਸੰਨਤਾ ਦਾ ਭਾਵ ਰੱਖੋ, ਗੁੱਸਾ ਨਾ ਹੋਣਾ, ਨਹੀਂ ਤਾਂ ਇਹ ਵਿਨਾਸ਼ ਦਾ ਤੁਹਾਡੇ ਕਾਰਨ ਬਣ ਜਾਵੇਗਾ। ਗੁੱਸੇ ਬਿਲਕੁਲ ਨਹੀਂ ਹੋਣਾ, ਬੋਲ ਬਾਣੀ ਵਿੱਚ ਮਿਠਾਸ ਬਣਾ ਕੇ ਰੱਖਣੀ ਹੈ। ਸਫਲਤਾ ਤੁਹਾਨੂੰ ਜ਼ਰੂਰ ਮਿਲ ਜਾਵੇਗੀ, ਨਹੀਂ ਤਾਂ ਤੁਹਾਡਾ ਗਲਤ ਵਿਵਹਾਰ ਤੁਹਾਡੇ ਬਣਾਏ ਹੋਏ ਕੰਮਾਂ ਨੂੰ, ਤੁਹਾਡੇ ਘਰ ਵਿੱਚ ਆ ਰਹੀ ਬਰਕਤ ਨੂੰ ਰੋਕ ਸਕਦਾ ਹੈ। ਇਹ ਤੁਹਾਡੀ ਸਭ ਤੋਂ ਵੱਡੀ ਕਮਜ਼ੋਰੀ ਹੈ। ਇਸ ਗੱਲ ਤੇ ਤੁਸੀਂ ਜ਼ਰੂਰ ਧਿਆਨ ਕੇਂਦਰਿਤ ਕਰਨਾ ਹੈ। ਗਲਤ ਬੋਲੀ ਨਹੀਂ ਬੋਲਣੀ ਤੁਹਾਨੂੰ। ਨਾਲ ਹੀ ਨਾਲ ਇਹ ਵੀ ਦੱਸਣਾ ਚਾਹਾਂਗੇ ਕਿ ਜੇਕਰ ਤੁਸੀਂ ਕਿਸੇ ਨੂੰ ਪੈਸਾ ਉਧਾਰ ਦਿੰਦੇ ਹੋ, ਪੈਸੇ ਦਾ ਲੈਣ ਦੇਣ ਕਰਦੇ ਸਮੇਂ ਸਾਵਧਾਨੀ ਤੁਹਾਨੂੰ ਜ਼ਰੂਰ ਵਰਤਣੀ ਚਾਹੀਦੀ ਹੈ। ਯਕੀਨ ਕਰਿਓ, ਇਹ ਪੈਸਾ ਤੁਹਾਨੂੰ ਫਿਰ ਕਿਧਰੋਂ ਵਾਪਸ ਨਹੀਂ ਮਿਲੇਗਾ। ਵੈਸੇ ਤਾਂ ਕੋਸ਼ਿਸ਼ ਕਰੋ ਪੈਸਾ ਕਿਸੇ ਨੂੰ ਉਧਾਰ ਨਾ ਹੀ ਦਿਓ ਤਾਂ ਹੀ ਚੰਗਾ ਹੈ। ਜੇਕਰ ਕਿਸੇ ਨੂੰ ਕੋਈ ਅਜਿਹੀ ਮਜਬੂਰੀ ਪੈ ਵੀ ਜਾਂਦੀ ਹੈ ਕਿ ਦੇਣਾ ਹੀ ਪੈ ਜਾਂਦਾ ਹੈ ਪੈਸਾ, ਤਾਂ ਉਹ ਗੱਲ ਵੱਖਰੀ ਹੈ, ਪਰ ਕੋਸ਼ਿਸ਼ ਕਰੋ ਕਿ ਉਸਦੇ ਕੋਲੋਂ ਕੁਝ ਲਿਖਵਾ ਕੇ ਫਿਰ ਹੀ ਤੁਸੀਂ ਪੈਸੇ ਦਿਓ, ਚੰਗਾ ਰਹੇਗਾ, ਨਹੀਂ ਤਾਂ ਤੁਹਾਡਾ ਪੈਸਾ ਫਸ ਸਕਦਾ ਹੈ। ਬਹੁਤ ਸੋਚ ਵਿਚਾਰ ਕਰਕੇ ਹਰ ਗੱਲ ਦਾ ਫੈਸਲਾ ਕਰਿਆ ਕਰੋ। ਘਰ ਦੇ ਵੱਡੇ ਬਜ਼ੁਰਗਾਂ ਦੀ ਸੇਵਾ ਸੰਬੰਧੀ ਕੋਈ ਵੀ ਅਣਗਹਿਲੀ ਨਾ ਕਰੋ। ਸੇਵਾ ਪ੍ਰਤੀ ਬਜ਼ੁਰਗਾਂ ਦਾ ਸੇਵਾ ਭਾਵ ਮਨ ਵਿੱਚ ਰੱਖੋ, ਅਣਗਹਿਲੀ ਨਾ ਕਰਿਓ। ਤੁਹਾਡਾ ਜਿੱਦੀ ਸੁਭਾਅ ਜੋ ਹੈ ਉਸ ਨੂੰ ਲਚਕੀਲਾ ਬਣਾਓ। ਤੇ ਨਾਲ ਦੀ ਨਾਲ ਦੱਸ ਦਈਏ, ਪ੍ਰੇਮ ਸੰਬੰਧਾਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਰਿਸ਼ਤਾ ਜਿਹੜਾ ਹੈ ਵਿਆਹ ਦੇ ਵਿੱਚ ਤਬਦੀਲ ਹੋ ਸਕਦਾ ਹੈ, ਜਿਸ ਨਾਲ ਮਨ ਖੁਸ਼ ਰਹੇਗਾ। ਪ੍ਰੇਮ ਸੰਬੰਧਾਂ ਵਿੱਚ ਮਜਬੂਰੀ ਬੁੱਧੀ ਆਵੇਗੀ। ਤੁਹਾਡੇ ਲਈ ਸਾਰੇ ਹੀ ਸਾਕ ਸੰਬੰਧੀ ਵਧੀਆ ਰਹਿਣਗੇ। ਜੇਕਰ ਗੱਲ ਕਰੀਏ ਤੁਹਾਡੀ ਸਿਹਤ ਦੀ, ਤਾਂ ਬਦਲਦੇ ਹੋਏ ਮੌਸਮ ਦੇ ਕਾਰਨ ਤੁਹਾਡੀ ਸਿਹਤ ਵਿੱਚ ਥੋੜਾ ਜਿਹਾ ਉਤਰਾਅ ਚੜ੍ਹਾਅ ਦੇਖਣ ਨੂੰ ਮਿਲ ਸਕਦਾ ਹੈ। ਆਪਣੇ ਖਾਣ ਪੀਣ ਤੇ ਥੋੜਾ ਜਿਹਾ ਖਾਸ ਧਿਆਨ ਦਿਓ। ਘਰ ਦਾ ਖਾਣਾ ਤੇ ਹਰੀਆਂ ਸਬਜ਼ੀਆਂ ਹੀ ਖਾਓ। ਬਾਹਰ ਦਾ ਖਾਣਾ ਜਿਹੜਾ ਹੈ ਉਸ ਤੋਂ ਥੋੜਾ ਜਿਹਾ ਪਰਹੇਜ਼ ਰੱਖੋ, ਨਹੀਂ ਤਾਂ ਤੁਹਾਨੂੰ ਸਿਹਤ ਸੰਬੰਧੀ ਮੁਸ਼ਕਲਾਂ ਆ ਸਕਦੀਆਂ ਹਨ। ਗੱਲ ਕੀਤੀ ਜਾਵੇ ਵਿਦਿਆਰਥੀ ਵਰਗ ਦੀ, ਤਾਂ ਵਿਦਿਆਰਥੀ ਵਰਗ ਦੇ ਲਈ ਇਹ ਸਮਾਂ ਬਹੁਤ ਹੀ ਜ਼ਿਆਦਾ ਲਾਭਦਾਇਕ ਰਹੇਗਾ। ਉਹਨਾਂ ਨੂੰ ਮਿਹਨਤ ਕਰਨ ਦੀ ਜ਼ਰੂਰਤ ਹੈ। ਆਪਣੀ ਪੜ੍ਹਾਈ ਤੇ ਧਿਆਨ ਕੇਂਦਰਿਤ ਕਰੋ, ਤੁਹਾਨੂੰ ਮਨਚਾਹੇ ਨਤੀਜੇ ਮਿਲਣਗੇ। ਤਾਂ ਦੋਸਤੋ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ ਕੁੰਭ ਰਾਸ਼ੀ ਅਤੇ ਤੁਲਾ ਰਾਸ਼ੀ ਵਾਲਿਆਂ ਦੇ ਲਈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਵਧੀਆ ਲੱਗੇ ਤਾਂ ਇਸ ਨੂੰ ਅੱਗੇ ਵੀ ਹੋਰ ਭੈਣ ਭਰਾਵਾਂ ਤੱਕ ਸ਼ੇਅਰ ਕਰ ਦੇਣਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ ਤੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦੇਣਾ। ਧੰਨਵਾਦ।